ਜਲਦੀ ਕਰੋ ਯਾਰ, ਪੱਖਾ ਲਾਉਣਾ। ਪੱਖਾ ਲਾਉਣਾ।
ਚੱਲ ਮੈਂ ਤੇ ਬੰਨ੍ਹਾਂ, ਮੈਨੂੰ ਤੇ ਬੰਨ੍ਹ ਲੈਣ ਦੇ ਭਰਾ। ਜੀ, ਕੁੜੀ ਰੱਖੜੀ ਤੇ ਆਈ ਹੈ, ਇਹਦੇ ਵਾਸਤੇ ਪਕੌੜੇ ਨਿਕਲਦੇ ਪਏ। ਅੱਜ ਪਕੌੜੇ ਨਿਕਲਦੇ ਪਏ, ਇੱਧਰ ਦੇ ਪਕੌੜੇ ਖੋਲਦੇ ਆਂ ਜੀ ਅਸੀਂ। ਮੰਮੀ ਪਹਿਲਾਂ ਬਣਾ ਲੂਗੀ, ਫੇਰ ਮੈਂ ਚਾਹ ਵੀ ਧਰੀ ਹੈ। ਇੱਧਰ ਜੀ ਕੁੜੀ ਆਈ ਹੈ। ਤੇ ਜੁੱਤੀ ਕਿਹੜੀ ਪਾਈ ਹੈ?
ਆਹ ਜੁੱਤੀ ਪਾਈ।
ਆਹ ਕੁਝ ਕੁੜੀ ਰੱਖੜੀ ਬੰਨ੍ਹਣ ਆਈ ਹੈ ਐਤਵਾਰ। ਕੱਲ੍ਹ ਰੱਖੜੀ ਵੇਲਾ ਬੰਨ੍ਹ ਕੇ ਚੱਲ ਚੱਲੀ ਹੈ। ਕਿ ਰਹਿਣਾ ਕੁੜੀ ਨੇ? ਕੁੜੀ ਨੂੰ ਛੱਡ ਕੇ ਗਿਆ ਹੈ ਤੇ ਕੁੜੀ ਸਿੱਧਾ ਮੂੰਹ ਨਹੀਂ ਕਰਨ ਡਈ ਮੇਰੇ ਵੱਲ। ਮੇਰਾ ਮੂੰਹ ਕਿੰਨਾ ਕਾਲਾ ਲੱਗਦਾ, ਨਿਸ਼ੀ, ਤੇਰਾ ਲੱਗ ਕਿੰਨਾ ਚਿੱਟਾ ਲੱਗਾ ਈ। ਹਾਏ ਭੈਣਾ। ਅਜੇ ਮੈਂ ਬਿਮਾਰ ਰਹੀ, ਤੁਹਾਨੂੰ ਪਤਾ ਹੈ, ਫਿਰ ਇਸ ਕਰਕੇ ਮੇਰਾ ਮੂੰਹ ਕਾਲਾ। ਮੈਂ ਠੀਕ ਨਹੀਂ ਰਹੀ ਹੈਗੀ।
ਬਿਮਾਰੀ ਖਾ ਗਈ।
ਮੈਨੂੰ ਬਿਮਾਰੀ ਖਾ ਗਈ ਜੀ। ਜੀਜਾ ਹੁਣੇ ਛੱਡ ਕੇ ਗਿਆ, ਸਿਰਫ ਚਾਹ ਪੀ ਕੇ ਗਿਆ ਜੀਜਾ। ਰੋਟੀ ਕਹਿੰਦਾ ਮੈਂ ਹੁਣ ਉਹ ਕੰਮ ਬੜਾ ਮੈਨੂੰ।
ਸੋਵਾਂ ਕਿ ਕਿੱਥੇ, ਕਿੱਥੇ, ਕਿੱਦਾਂ, ਕਿੱਦਾਂ?
ਲੈ ਤੈਨੂੰ ਸਵਾਲ ਵੀ ਲਵਾਂਗੇ ਜੇ ਸੱਦਿਆ ਤੇ।
ਸਟਾਪ ਚ ਸਵਾਲਾਂਗੇ ਤੁਹਾਨੂੰ, ਸਟਾਪ ਚ।
ਅਸੀਂ ਤੇ ਰਾਤ ਨੂੰ ਆਪਣੀ ਰੱਖੜੀਆਂ ਲੈਣ ਜਾਣਾ ਆ। ਜਾਵਾਂਗੇ, ਠੀਕ ਹੈ। ਫਿਰ ਮੈਂ ਤੇ ਸਿੱਪੀ ਆਪਣੀ ਰੱਖੜੀਆਂ ਲੈਣ ਜਾਵਾਂਗੇ, ਫਿਰ ਚੱਲਾਂਗੇ।
ਤੇ ਸਿੱਪੀ ਦੀ ਦਿਨ ਦੀ ਡਿਊਟੀ ਤੇ ਰਾਤ ਦੀ?
ਉਹਦੀ ਆ ਜਾਣਾ ਉਹਨੇ 8 ਕੁ ਵਜੇ ਨਾਲ ਆ ਜਾਣਾ ਨਾ ਮੰਮੀ। ਕੋਈ ਨਹੀਂ, ਸੋ ਇੱਥੇ ਵਿਚਾਰ ਚੱਲਦਾ ਰਹਿੰਦਾ ਹੈ। ਉਹਦੇ ਲੋਕੀ 1-1 ਵਜੇ ਤੱਕ ਸੈਰ ਕਰਦੇ ਪਤਾ।
ਪਤਾ ਮੈਨੂੰ ਵੀ, ਸਾਡੇ ਵੀ।
ਨਹੀਂ, ਉਹ ਮੈਂ ਬਠਿੰਡੇ ਹੋਈ।
ਮੈਂ ਵੀ ਇੱਥੇ ਹੀ ਆਈ।
ਇਹਨਾਂ ਦੇ ਪਿੰਡਾਂ ਵਾਲਾ ਸਾਈਡ ਨਹੀਂ, ਸਾਈਡ ਨਹੀਂ, ਸ਼ਹਿਰ ਹੀ ਆ।
ਸ਼ਹਿਰ ਹੀ ਆ।
ਨਹੀਂ ਤੇ ਉਹ ਵੀ ਇੱਥੋਂ ਦੀ, ਉਹ ਕਿਹੜੀ ਇੱਥੇ, ਉਹ ਕਿਹੜੀ ਬਠਿੰਡੇ ਦੀ?
ਬੜਾ ਤਗੜਾ ਸ਼ਹਿਰ।
ਲੁਧਿਆਣਾ ਸ਼ਹਿਰ।
ਅੱਛਾ, ਲੁਧਿਆਣਾ ਬਹੁਤ ਤਗੜਾ।
ਸਰਮਾਲਾ ਚੌਂਕ ਤੋਂ ਪਰੇ।
ਸਰਮਾਲਾ ਚੌਂਕ। ਸਮਰਾਲਾ ਚੌਂਕ, ਸਰਮਾਲਾ ਨਹੀਂ।
ਸਰਮਾਲਾ।
ਇਹ ਸਿੱਬੀ ਭੈਣ ਦੇਖਦੀ ਹੋਣੀ ਵਲੌਗ, ਵੇਖੋ ਕਿੰਨਾ ਨਗਣਾ ਹੈ, ਨਿਸ਼ੀ ਆਈ। ਸਿੱਬੀ ਭੈਣ ਦਾ ਦਿਲ ਕਰਦਾ।
ਕਰਨਾ ਹੀ ਆ ਵੀ ਆਉਣ ਨੂੰ।
ਚੱਲ ਕੋਈ ਗੱਲ ਨਹੀਂ ਕੁੜੀਏ।
ਨਿਸ਼ੀ ਆ ਵੀ ਵੇਖੀ ਸਾਹਿਬ।
ਉਹ ਸਿੱਪੀ ਦੀ ਫਰਾਕ ਹੈਗੀ। ਹਾਏ, ਉਹਨੂੰ ਵੀ ਟ੍ਰਿਪਲ ਲੱਗਣ ਡਈ ਹੈ ਜੀ ਅੱਜ। ਆ ਪਤਾ ਆ ਕਰਦਾ ਮੰਮੀ ਸਿੱਪੀ ਨੂੰ?
ਇਹ ਕਰਦੇ ਸੋਹਣਾ।
ਆਹ ਇਹਨੂੰ ਜੱਚਦਾ ਵੀ ਬੜਾ ਹੈ। ਆਹ ਕਰ ਦੇ। ਆ ਬੜਾ ਸੋਹਣਾ ਲੱਗਾ ਇਹਨੂੰ, ਜੱਚਦਾ ਬੜਾ ਹੀ ਆ। ਇਹ ਮੈਨੂੰ ਲੱਗਦਾ ਪ੍ਰੈਸ ਤੇ ਹੋਣਾ ਨਹੀਂ, ਏਦਾਂ ਹੀ ਪੈਣਾ।
ਏਦਾਂ ਹੀ ਪੈ ਜਾਣਾ।
ਕਿਉਂ ਹੋਣਾ ਇਹ ਪ੍ਰੈਸ?
ਪ੍ਰੈਸ ਨਹੀਂ ਹੋਣਾ।
ਵੇਖਾਂ।
ਨਹੀਂ ਕਰਨਾ, ਇਹਨੂੰ ਪ੍ਰੈਸ ਕਰਨ ਦੀ ਲੋੜ ਹੀ ਨਹੀਂ ਆ।
ਇਹਨੂੰ ਪ੍ਰੈਸ ਕਰਨ ਦੀ ਲੋੜ ਨਹੀਂ। ਭਾਰਾ ਹੀ ਬੜਾ ਮਹਿੰਗਾ ਇਹਦਾ। ਚਲ ਆ ਪਾ ਲੈਂਦੀ ਆਪੇ, ਹਨਾ? ਜੱਚਣਾ ਵੀ ਬੜਾ। ਆਹ ਪਵਾ ਦਿੰਦੀ ਆ। ਇੱਕ ਆ ਵੀ ਹੈਗਾ ਗਾ ਇਹਦਾ ਆ ਵੀ, ਹਨਾ? ਉਹ ਪਾ ਲੂੰਗੀ ਆਪੇ।
ਹੁਣ ਆਊਗੀ ਫੇਰ ਹੀ ਆ ਨਾ।
ਨਹਾ ਲਈਏ।
ਇੱਧਰ ਬਣੇ ਕਰਦੇ ਨੇ ਪੂੜੇ।
ਲਾਈਟ ਜਗਣ ਨਹੀਂ ਸੀ, ਦੇਖੀ ਭਲਾ।
ਚੰਗੇ ਬਣੇ ਕਰਦੇ ਕਿ
ਲਾਈਟ ਜਗੀ, ਲਾਈਟ ਜਗੀ ਜੀ। ਇੱਧਰ ਪੂੜੇ ਬਣਾ ਰਹੀ ਹੈ ਜੀ ਇੱਧਰ ਮੰਮੀ ਖੀਰ ਬਣਾਉਂਦੇ ਤੇ ਖੀਰ ਚ ਕੀ ਬਣਾਉਂਦੇ?
ਕੱਲ ਬਣਾਏ ਸੀ।
ਅੱਛਾ।
ਖੀਰ ਚ ਅਜੇ ਮੈਂ ਚੌਲ ਹੀ ਪਾਏ ਆ, ਕੁਛ ਨਹੀਂ।
ਆ ਬਣ ਗਿਆ ਪੂਰਾ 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 ਬਣ ਗਿਆ ਪੂੜਾ। ਮੰਮੀ, ਬਣ ਤੇ ਗਿਆ ਆ ਹਨਾ। ਸਾਡੇ ਕੋਲ ਨਹੀਂ ਉਦੋਂ ਬਣੇ ਫਿਰ ਕਿ ਜਾਂ ਸਾਡਾ ਉਹ ਮਾੜਾ ਸੀ।
ਨਹੀਂ, ਉਹ ਅਸੀਂ ਉਹ ਸੰਘਣਾ ਘੋਲ ਲੈਂਦੇ ਰਹੇ ਨੇ। ਅੱਜ ਮੈਂ ਪਤਲਾ ਪਤਲਾ ਘੋਲਿਆ, ਬਿਲਕੁਲ ਪਤਲਾ ਘੋਲਿਆ ਦਾ ਉਹਦੇ ਨਾਲ ਐਂ ਆਪਣੇ ਆਪ ਹੀ।
ਆਹੋ ਨਾ।
ਉਹ ਵੀ ਕਰਨ ਦੀ ਲੋੜ
ਆ ਦੇਖੋ ਕਿੰਨੇ ਵਧੀਆ ਬਣੇ ਜੇ।
ਸਾਨੂੰ ਉਹ ਵੀ ਨਹੀਂ ਕਰਨ ਦੀ ਲੋੜ ਪੈਣ ਡਈ, ਆਪਣੇ ਆਪ ਹੀ ਫੈਲਣ ਜਾਂਦਾ।
ਇੱਕ ਵਾਰੀ ਤਾਂ ਲਾ ਲਿਓ ਫਿਰ।
ਹਾਂ, ਤਾਂ ਹੀ ਉਹ ਕਹਿੰਦੀ ਵੀ ਕੱਢ ਲੈਨੇ ਆ।
ਸੋਨੂੰ ਕਿ ਘਰੇ ਮੈਂ ਬਣਾਏ ਕਰਦੇ ਨਾ।
ਟਿੰਮੀ ਬਹਿਨ ਦੇਖ, ਪੂੜਾ ਬਣ ਰਹਾ ਹੈ ਪੂੜਾ।
ਹਾਂ, ਵਿਖਾ ਦੇ ਉਹਨੂੰ ਵੀ ਵੇਖ ਪੂੜੇ ਬਣਦੇ। ਮੀਂਹ ਵੀ ਪੈਣ ਡਿਆ।
ਮਜ਼ਾ ਆਣ ਡਿਆ। ਨਾਲ ਮੀਂਹ ਪੈਣ ਡਿਆ।
ਅੱਜ ਸਵੇਰ ਦੀ ਬਹੁਤ ਜ਼ਿਆਦਾ ਬਾਰਿਸ਼ ਹੋਣ ਡਈ ਮੈਨੂੰ ਨਹੀਂ, ਮੈਂ ਤਾਂ ਰੱਖੜੀਆਂ ਵਾਲੀਆਂ ਭੈਣਾਂ ਰੱਖੜੀਆਂ ਪਾਉਣ ਪਹੁੰਚੀਆਂ ਹੋਣਗੀਆਂ।
ਲਾ ਲਾ।
ਹੱਥ ਜਾ ਪਾ।
ਹਾਂ।
ਇੱਕੋ ਜਿਹੀ ਕਰ ਕਰਕੇ ਰੱਖ, ਬੜਾ ਮਜ਼ਾ।
ਨਾ ਬਹੁਤ ਵਧੀਆ ਉਹ ਨਾ ਬਣਦੇ ਆ। ਸ਼ੋਨੀ, ਵਿਚਕਾਰ ਕਰ ਤਵਾ, ਵਿਚਕਾਰ ਕਰ ਮਿੱਠੂ।
ਨਿਸ਼ੀ ਬੜੇ ਘੈਂਟ।
ਹੱਥ ਨਾਲ ਨਹੀਂ, ਹੱਥ ਨਾਲ ਨਹੀਂ। ਆਹ ਲੈ ਫੜ, ਉਹ ਪੋਣਾ ਫੜ।
ਬੜੇ ਘੈਂਟ ਬਣਨ ਡੇ।
ਲੈ, ਨਜ਼ਰ ਨਾ ਤੂੰ ਲਾ ਦੀ ਬਸ।
ਨਜ਼ਰ
ਇਹਨੂੰ ਵਿਚਕਾਰ ਕਰ ਕਾਕਾ ਇਹਨੂੰ।
ਇਹ ਹੈ ਜੀ ਘੋਲ, ਇਹਦੇ ਵਿੱਚ ਪਾਇਆ ਹੈਗਾ ਹੈ ਜੀ ਗੁੜ ਤੇ ਨਾਲ ਪਾਇਆ ਆਟਾ।
ਗੁੜ ਆਟਾ ਹੀ ਪਾਈਦਾ।
ਨਹੀਂ, ਸੌਂਫ ਸਾਂਪ ਵੀ ਪਾਉਂਦੇ ਆ ਨਾ ਕਈ।
ਸੌਂਫ ਨਹੀਂ, ਸੌਂਫ ਵਾਲਾ ਕਿਸੇ ਨੇ ਨਹੀਂ ਖਾਣਾ ਸਾਡੇ ਕੋਲ।
ਹਾਂ, ਤੇ ਸਾਡੇ ਸੌਂਫ ਵਾਲਾ ਕਿਸੇ ਨੇ ਖਾਣਾ ਨਹੀਂ।
ਆਪਣੇ ਆਪ ਹੀ ਇਸ ਤਰ੍ਹਾਂ ਵੇਖੋ, ਪਤਲੇ ਨਾਲ ਆਰਾਮ ਨਾਲ ਫੁੱਲ ਜਾਂਦੇ।
ਪਹਿਲਾਂ ਕਰਨਾ ਡੰਡਾ ਲੈਣਾ, ਡੰਡੇ ਨੂੰ ਬੰਨਣੀ ਲੀਰ ਤੇ ਨਾਲ ਨਾਲ ਤੇਲ ਲਾਉਣਾ ਫਿਰ।
ਆਪਣੇ ਆਪ ਹੀ ਬੜਾ ਵਧੀਆ
ਪੱਤੇ ਲੈਣੇ ਪਿੱਪਲ ਦੇ ਕਿ ਦੂਜੇ ਮੰਮੀ ਕਾਹਦੇ ਵਾ? ਪਿੱਪਲ ਦੇ।
ਕੂਲੇ ਕੂਲੇ ਬਣਦੇ।
ਪੱਤੇ ਲੈ ਕੇ ਤੇ ਉੱਤੇ ਉੱਤੇ ਵਿਛਾਉਣਾ ਨਾਲ ਆਟਾ। ਹੁਣ ਵੇਖ ਲਓ, ਸਿੱਧੇ ਦੇਸੀ ਕੰਮ ਸ਼ਹਿਰਾਂ ਵਾਲੇ ਹੋ ਗਏ।
ਇਹ ਨਿਸ਼ੂ ਆਈ, ਉਹਨੂੰ ਕਿਹਾ ਅੱਜ ਪੂੜੇ ਹੀ ਖਵਾ ਜਾ, ਅਤੁਲ ਬੜਿਆਂ ਦਿਨਾਂ ਦੇ ਮੰਗਣ ਡਿਆ ਹਨਾ। ਬੜੇ ਦਿਨਾਂ ਦਾ ਮਗਰ ਪਿਆ ਹੈ ਗਰਮੀ ਦਾ ਹਨਾ।
ਅੱਜ ਮੀਂਹ ਵੀ ਪੈਣ ਡਿਆ ਨਾਲੇ, ਆ ਵੇਖੋ ਗਿੱਲਾ ਹੋਇਆ, ਮਾੜਾ ਮਾੜਾ ਮੀਂਹ ਪੈਣ ਡਿਆ। ਖੀਰ ਅਜੇ ਬਣਦੀ ਪਈ ਹੈ, ਜਿਹਨੂੰ ਟਾਈਮ ਲੱਗਣਾ।
ਉਹ ਆਂਦੀ ਚੱਲ ਪੂੜਿਆਂ ਨੂੰ ਕਹਿੰਦੀ ਟਾਈਮ ਲੱਗਣਾ, ਬਣਾ ਕੇ ਰੱਖ ਲਈ।
ਬਸ ਮੇਰੇ ਤੇ ਨਾ ਥੋਪੜਦੀ, ਉਹ ਉਹਦੇ ਨਾਲ ਫੜਾ, ਉਹਦੇ ਨਾਲ ਫੜਿਆ ਕਰਨੀ ਸੀ। ਉਹ ਵੀ ਚੁੰਮਟਾ ਕਰ ਲਈ ਰੱਖਿਆ ਮੈਂ, ਉਹਦੇ ਨਾਲ ਬੜੇ ਵਧੀਆ ਐਂ ਪਰਤਾਇਆ ਜਾਂਦੇ ਸਿੱਧਾ ਸਿੱਧਾ।
ਪਰਤਾਇਆ ਤੇ ਜਾਂਦਾ, ਮੈਨੂੰ ਪਤਾ। ਠੀਕ ਆ, ਮੈਂ ਪਰਤਾਇਆ।
ਤੇਲ ਥੋੜਾ ਖੁੱਲਾ ਸੁੱਟਿਆ ਕਰ ਮਿੱਠੂ।
ਹੈ ਨਾ ਮੰਮੀ?
ਤੇਲ ਮੈਂ ਖੁੱਲਾ ਸੁੱਟਿਆ।
ਉਹਦੇ ਨਾਲ ਬੜਾ ਸੋਹਣਾ ਪਰਤਾਇਆ ਜਾਂਦਾ ਨਿਸ਼ੀ। ਵੇਖੀ ਹੁਣੀ ਨਾ ਫੜ ਰੋਟੀ ਵਾਂਗੂ।
ਜ਼ਿੰਦਗੀ 'ਚ ਸ਼ਿਵਾਨੀ ਅੱਜ ਪੂੜੇ ਬਣੇ ਓ। ਮੈਂ ਜ਼ਿੰਦਗੀ 'ਚ ਅੱਜ ਉਹਦੇ ਨਾਲ ਪਲਟੇ।
ਯਾਰ ਮੈਂ ਤਾਂ ਕਰ
ਮੈਨੂੰ ਇਹਦੇ ਨਾਲ ਹੀ ਵਧੀਆ ਲੱਗਦਾ।
ਇਹਦੇ ਨਾਲ
ਤੂੰ ਪਰੇ ਰਹਿ।
ਪਰੇ ਹੋ ਜਾ ਸ਼ਿਵਾਨੀ।
ਆਹੀ।
ਤੁਹਾਡੀ ਵਾਰੀ।
ਇਹ ਬੜਾ ਸੋਹਣਾ ਬਣਿਆ ਇਹ ਵੀ ਤੇ ਸਹੀ।
ਚੱਲ ਬਸ ਤੇ ਇੰਨਾ ਹੀ ਬੜਾ।
ਬਾਬੇ ਬੂਟੇ ਸ਼ਾਹ ਪ੍ਰਸ਼ਾਦ ਮਿਲਦਾ ਹੁੰਦਾ ਏ, ਏਦਾਂ ਦੇ ਹੋਣੇ ਪਤਲੇ ਪਤਲੇ ਜਿਹੇ, ਹੈਨਾ?
ਸਾਰਾ ਸਾਉਣ ਲੰਘ ਚੱਲਿਆ ਤੇ ਅਤੁਲ ਰੋਜ਼ ਲੜਾਈ ਲੈਂਦਾ ਏ।
ਉਹਨੇ ਹਰ ਸਾਲ ਮੰਗਣੇ ਹੀ ਮੰਗਣੇ।
ਹਰ ਸਾਲ ਹੀ ਮੰਗਦਾ ਪੂੜੇ।
ਉਹਨੂੰ ਬੜੀ ਰੀਝ ਆਉਂਦੀ, ਉਹ ਤੇ ਉਹ ਕੀ ਉਹਦਾ ਨਾਂ, ਸੌਣ ਤੋਂ ਬਿਨਾਂ ਵੀ ਮੰਗਦਾ। ਸੌਣ ਵੀ ਨਾ ਹੋਵੇ ਤਾਂ ਵੀ ਮੰਗ ਲੈਂਦਾ।
ਇਧਰ ਖੀਰ ਦੀ ਵਾਸ਼ਨਾ ਵੀ ਆਉਣ ਲੱਗ ਗਈ।
ਬਣਨ ਲੱਗ ਪਈ ਨਾ ਬਦਾਮ ਗਿਰੀਆਂ ਪਾ ਕੇ। ਲਓ ਜੀ, ਅੱਜ ਪੂੜੇ ਖਾਣੇ। ਅਸੀਂ ਜੀ ਪੂੜੇ ਖਾਣੇ ਸੋਨੂ ਦੇ ਤੇ ਨਾਲ ਕੀ ਉਹਦਾ ਨਾਂ?
ਤੇ ਮੈਂ ਪਾਉਣੀ ਵੀ ਪਤਲਾ ਪਤਲਾ
ਰੱਖੜੀ ਬੰਨ੍ਹਣੀ, ਕਿਉਂਕਿ ਸੰਦੀਪ ਨੂੰ ਡਰਿੱਪ ਲੱਗਦੀ ਪਈ ਆ ਤੇ ਇਸ ਕਰਕੇ ਲੇਟ ਰੋਟੀ ਵੀ ਨਹੀਂ ਖਾ ਕੇ ਗਏ, ਡੈਡੀ ਵੀ ਨਹੀਂ ਖਾ ਕੇ ਗਏ ਸਿੱਪੀ ਨੂੰ।
ਰੱਖੜੀ ਵੀ ਨਹੀਂ ਬੰਨ੍ਹੀ। ਉਹਨੂੰ ਚੱਕਰ ਆਉਂਦੇ ਸੀ। ਅੱਜ ਉਹ ਰੱਖੜੀ ਵਾਲੇ ਦਿਨ ਹੀ ਮਰ ਗਈ ਹੈ।
ਹਾਂ, ਰੱਖੜੀ ਵਾਲੇ ਦਿਨ ਭੈਣ ਜਿਹੜੀ ਹੈ ਨਾ ਠੀਕ ਹੈ। ਮੁੰਡੇ ਦੀ ਇੱਕ ਭੈਣ ਰੱਖੜੀ ਵਾਲੇ ਦਿਨ ਠੀਕ ਨਹੀਂ ਹੈ, ਇੱਕ ਭੈਣ ਆਈ ਨਹੀਂ ਹੈ, ਇੱਕ ਭੈਣ ਬੱਦੋ ਬੱਦੀ ਆ ਗਈ ਆ। ਤੇ ਜੇ ਇੱਕ ਭੈਣ ਜਿਹੜੀ ਵਿਹਲੀ ਬੈਠੀ ਜਿਹੜੀ ਘਰ, ਉਹਨੇ ਵੀ ਨਹੀਂ ਅਜੇ ਬੰਨ੍ਹੀ।
ਉਹਨਾਂ ਨੂੰ ਉਡੀਕਣ ਡੇ, ਮੈਂ ਕਿਹਾ ਚੱਲ ਓਨਾ ਚਿਰ ਅਸੀਂ ਫਿਰ ਪੂੜੇ ਬਣਾ ਲੈਂਦੇ ਆਂ।
ਨਹੀਂ, ਫਿਰ ਅਸੀਂ ਸੋਚਿਆ ਮੀਂਹ ਵੀ ਪੈਣੇ, ਨਾਲੇ ਪੂੜੇ ਬਣਾ ਲੈਂਦੇ ਆਂ। ਕੱਲ੍ਹ ਪਕੌੜੇ ਕੱਢ ਕੇ ਖਾ ਲਏ, ਹਰਜੀਤ ਜੀਜਾ ਆਇਆ ਸੀ ਤੇ ਫਿਰ ਅਸੀਂ ਪਕੌੜੇ ਬਣਾ ਲਏ। ਕੱਲ੍ਹ ਲੈਣ ਆਊਗਾ ਜੀਜਾ ਨਿਸ਼ੀ। ਮਿੱਡੀਆਂ ਮੁੱਡੀਆਂ ਕੁੜੀ ਦੇ ਗੁੰਦ ਕੇ ਮੈਂ ਰੱਖ ਦਿੱਤੀਆਂ, ਮਿੱਡੀਆਂ ਗੁੰਦ ਕੇ ਰੱਖ ਦਿੱਤੀਆਂ, ਤਿਆਰ ਅਜੇ ਹੋਈਆਂ ਨਹੀਂ। ਚੱਲ ਕੁੜੀਏ, ਫਿਰ ਇੱਕ ਵਾਰੀ ਬਣਾ ਲਾ, ਫਿਰ ਖਾਵਾਂਗੇ, ਠੀਕ ਹੈ। ਮੰਮੀ, ਹੋਰ ਬਣਾਉਣਾ ਪੈਣਾ ਆਟਾ, ਹੋ ਜਾਏਗਾ, ਠੀਕ ਹੈ, ਹੈਨਾ?
ਵਾਧੂ, ਇੰਨੇ ਕੁ ਹੀ ਖਾਧੇ ਜਾਂਦੇ ਹੁੰਦੇ ਮੈਂ ਕਿਹਾ।
ਪਤਲੇ ਪਤਲੇ ਬਣਾਉ ਨਾ, ਜਿਹੜੇ ਸਾਰਿਆਂ ਨੂੰ ਆ ਜਾਣ।
ਬਹੁਤੇ ਪਤਲੇ ਫਿਰ ਇੱਥੋਂ ਨਹੀਂ ਨਾ ਉਹ ਹੋਣੇ।
ਨਹੀਂ, ਹੋਰ ਬਣਾਉਣਾ
ਬਣਾਨਾ ਪੜੇਗਾ। ਖਾਈਏ। ਮੰਮੀ ਲਿਆ, ਤੂੰ ਵੀ ਆਪਣਾ ਲਿਆ।
ਫੜ ਤੂੰ, ਫੜ ਤੇ
ਆਪੋ ਆਪਣੀ ਪਲੇਟ ਲਿਆਓ, ਖਾਈਏ। ਆ ਜੀ ਸੰਦੀਪ ਆ ਗਈ ਆ। ਸੰਦੀਪ ਨੂੰ ਡਰਿੱਪ ਲੱਗੀ ਆ ਜੀ, ਹੱਥ ਵੇਖੋ ਉਹਦਾ ਟੁੰਨ। ਕੱਲ੍ਹ ਫੇਰ ਲੱਗਣੀ ਹੈ ਸੰਦੀਪ? ਕੁੜੀ ਨੂੰ ਆਉਂਦੇ ਅਸੀਂ ਕੱਪੜੇ ਪਵਾ ਦਿੱਤੇ ਪੈਣਾ, ਇਹਦੇ ਕਰਕੇ ਲੇਟ ਹੋ ਗਏ, ਰੱਖੜੀ ਬੰਨ੍ਹਣੀ ਜੀ ਅਜੇ।
ਬੰਨ੍ਹਤੀ ਰੱਖੜੀ ਸੰਦੀਪ ਨੂੰ।
ਚਲੋ। ਆ ਵੇਖੋ ਜੀ, ਵੀਰ ਨੂੰ ਕਿੰਨੀ ਕਾਹਲੀ ਪਈ ਆਪਣੀ ਰੱਖੜੀਆਂ ਖੋਲ੍ਹਣ ਡਿਆ। ਖੋਲ੍ਹ ਲਾ, ਖੋਲ੍ਹ ਲਾ, ਕਹਿੰਦਾ ਮੈਂ ਹੀ ਕੱਢਣੀਆਂ ਪਹਿਲਾਂ। ਆਹ ਖੋਲ੍ਹ ਲਾ। ਆਹ ਨਿਸ਼ੀ ਨੇ ਲਿਆਂਦੀਆਂ ਆ ਜੀ ਆਹ ਵਾਲੀਆਂ ਰੱਖੜੀਆਂ। ਓਏ, ਸਿੱਧੀਆਂ ਕਿੱਦਾਂ ਨੂੰ ਆ? ਆਹ ਧਾਗੇ ਆ। ਇਹ ਰੱਖੜੀ। ਇੱਕ ਆਹ ਆ ਤੁਲਦੀ।
ਵਾਈਫਾਈ ਹੋਣੀ ਅੱਗੇ ਤੁਹਾਡਾ ਕਹਿੰਦਾ।
ਆਹ ਵੇਖੋ ਜੀ, ਮੁੰਡਾ ਆਪਣੀ ਪਸੰਦ ਦਾ ਲੈ ਕੇ ਆਇਆ ਸਾਡਾ ਡੱਬਾ।
ਮੈਂ ਨਹੀਂ ਕਰ
ਵੇਸਣ ਚੁੱਕ ਲਿਆ ਆ। ਅਸੀਂ ਕਿਹਾ ਪਤੀਸਾ ਲਿਆਈਂ।
ਤੱਕ ਮੇਰਾ ਪਾਸਵਰਡ।
ਆ ਮੁੰਡਾ ਵੇਸਣ ਚੁੱਕ ਲਿਆ, ਅਸੀਂ ਕਿਹਾ ਪਤੀਸਾ ਲਿਆਉਣ ਲਈ। ਹੁਣ ਜੋ ਹੋ ਗਿਆ।
ਪਸੀਨੇ ਨਾਲ ਭਰ ਜਾਣਾ, ਛੇਤੀ ਕਰ।
ਹਾਂ।
ਲਾ ਲਓ ਪੱਖਾ, ਲਾ ਲਾ ਮੰਮੀ, ਕੋਈ ਗੱਲ ਨਹੀਂ, ਪੱਖਾ ਲਾ।
ਪਾਪਾ ਕੀ?
ਪੱਖਾ ਲਾ, ਬਸ ਹੁਣ ਠੀਕ ਹੈ, ਪੱਖਾ ਲਾ, ਪੱਖਾ ਲਾ।
ਸੋਨੂ ਵਾਲੀ ਬੰਨ੍ਹ ਲਓ ਪਹਿਲਾਂ।
ਆਹੋ, ਪਹਿਲਾਂ ਸੋਨੂ ਵਾਲੀ ਬੰਨ੍ਹ ਲਓ।
ਤੇਰੇ ਪੈਸੇ ਖਾ ਲੈਣੇ।
ਬਹਿ ਲੋ, ਫੜ ਲੋ ਜੇ ਚੱਜ। ਲੈ ਮੰਮੀ ਫੜ। ਮੰਮੀ ਫੜ।
ਸੋਨੂ, ਤੇਰੀ ਰੱਖੜੀ ਬੰਨ੍ਹਣ ਲੱਗੀ।
ਸੁੱਕੀਆਂ ਸੁੱਕੀਆਂ ਰੱਖੜੀਆਂ ਬੰਨ੍ਹ ਲਿਓ।
ਚਲੋ ਨੀ ਆ ਜਾਓ।
ਮੂੰਹ ਤੇ ਮੁੜ ਕੇ ਹੋ ਜਾਣੇ ਨੇ।
ਨੀ ਆ ਜਾਓ ਨੀ ਭੈਣੇ। ਕਰ ਦਿੱਤਾ ਈ ਉਹ।
ਉਹ ਕੀ ਆਂਹਦੇ ਨੇ, ਹੈਂ?
ਮੰਮੀ ਕੋਲ ਬੈਕ ਕੈਮਰਾ। ਮੰਮੀ, ਇੱਧਰ ਨੂੰ ਕੈਮਰਾ।
ਕੈਮਰਾ ਇੱਧਰ ਹੈ ਨਾ। ਚਲੋ।
ਰਾਣੀ ਫੜ।
ਇਹ ਹੈ ਜੀ ਵੱਡੀ ਭੈਣ ਦੀ ਰੱਖੜੀ, ਅਸੀਂ ਬੰਨ੍ਹਣ ਲੱਗੇ ਆਂ।
ਮੂਧੀ ਹੋ ਗਈ ਉਹ। ਲੱਥ ਜਾਣੀ ਇੱਧਰੋਂ ਤੋਂ ਗੱਤਾ ਹੀ।
ਇਹ ਸੋਨੀਆ ਦੀ ਰੱਖੜੀ ਹੈ।
ਇਹ ਹੈ ਜੀ ਸੋਨੀਆ ਭੈਣ ਜੀ ਆਪਣੇ ਵੀਡੀਓ ਕਾਲ ਤੇ। ਇਹ ਜੀ ਕੁੜੀ ਆਪਣੀ ਵੀਡੀਓ ਕਾਲ ਤੇ।
ਚੱਲ।
ਖੋਲ ਦੇ, ਆ ਵੀ ਦਿੰਦਾ।
ਚਲੋ।
ਮੇਰੇ ਇੱਕੋ ਬੰਨ੍ਹ ਦਿਓ, ਵਧੀਆ ਜੀ। ਬਾਕੀ ਮੰਮਾ ਆਪਣੀ ਬੰਨ੍ਹੀ ਉਹਦਾ।
ਡੈਡੀ ਦੀ।
ਡੈਡੀ ਬੰਨ੍ਹ, ਡੈਡੀ ਨੂੰ ਵੀ ਪਹਿਲੇ ਬੰਨ੍ਹ।
ਨਿਸ਼ੀ ਨੂੰ ਬੰਨ੍ਹ ਲੈਣ ਦੇ, ਮੰਮੀ ਨੂੰ ਵੀ ਬੰਨ੍ਹ ਦੇ। ਆ ਮੰਮੀ ਦਾ ਧਾਗਾ ਵੀ ਕੱਢਿਆ ਬਾਹਰ। ਆ ਲੈ।
ਹਾਂ, ਸੋਨੂ ਵੇਖ ਲੈ। ਕੈਮਰਾ ਠੀਕ ਰੱਖਿਆ ਦਾ? ਹਾਂ।
ਉਹ ਵਧਾਈਆਂ ਦੇਣ ਦੀ ਸਾਨੂੰ।
ਤੈਨੂੰ ਵੀ ਸੋਨੂ।
ਤੈਨੂੰ ਵੀ ਸੋਨੂ।
ਕਹਿ ਅਗਲੀ ਵਾਰੀ ਕਾਕਾ ਲੈ ਕੇ ਆਈਂ। ਆ ਲੈ।
ਖੈਰ ਮੁਬਾਰਕ। ਉਹਦਾ ਮੂੰਹ ਜਠੇਰਿਆ।
ਉਹਦਾ ਤੇ ਕਰ ਦੇਣਾ ਸੀ ਅਤੁਲ ਦਾ।
ਫਿਰ ਦੇ ਆਰਤੀ ਕਰ ਦੋ ਉਹਨਾਂ ਦੀ।
ਟਿੱਕਾ ਲਾ ਲਾ ਭਾਵਾ।
ਨਿਸ਼ੂ।
ਪਹਿਲੀ ਉਂਗਲ ਨਾਲ ਲਾ ਦਿੱਤਾ ਟਿੱਕਾ, ਨਹੀਂ ਉਹ ਵਾਲੀ ਦੂਜੀ ਨਾਲ। ਇਹਦੇ ਨਾਲ ਨਹੀਂ, ਉਹਦੇ ਨਾਲ।
ਇਹਦੇ ਨਾਲ।
ਹਾਂ ਵੇਖ।
ਲਿਆ ਵੇ, ਦੁਬਾਰਾ ਲਾ ਦਿੰਦੀ।
ਨਹੀਂ, ਹੁਣ ਲੱਗ ਗਿਆ।
ਵਾਰੀ ਲਾਉਣ ਡਈ ਆ ਹੁਣ।
ਚਲੋ ਕੋਈ ਨਾ।
ਓਕੇ।
ਉਹਦਾ ਮੂੰਹ ਤੇ ਜਠੇਰੇ ਸੀ ਅਤੁਲ ਭਾਜੀ ਦਾ।
ਆਰਤੀ ਕਰ ਫਿਰ, ਹਾਂ।
ਓਏ।
ਨੀ, ਕੀ ਕਰਦੀ ਆਰਤੀ?
ਚਾਣੀ ਸੰਦੂਰ ਚ ਪਾ ਦਿਆ, ਸੰਦੂਰ ਚਾਣੀ ਵਾਲਾ ਕਰਤਾ ਈ।
ਕੋਈ ਗੱਲ ਨਹੀਂ, ਨਹੀਂ ਚੁੱਕਿਆ ਰਹੂਗਾ।
ਹੈਂ? ਕੀ?
ਲੰਗਰ ਵੀਰਾ ਤੇਰੀ ਆਰਤੀ।
ਫੁੱਲ ਨਹੀਂ ਮਿਲੇ? ਫੁੱਲ ਲੈ ਆਉਣੇ ਚਾਹੀਦੇ ਸੀ ਨਾ, ਉਹ ਸਾਹਮਣੇ ਬਥੇਰੇ ਲੱਗੇ ਸਾਡੇ।
ਸੁੱਕੇ ਪਏ ਫੁੱਲ ਸਾਡੇ।
ਉਹ ਦੂਸਰਾ ਦੇ ਦੇ ਕੋਈ ਸੁੱਕਾ ਹੈਗਾ ਈ ਉੱਥੇ।
ਸੁੱਕੇ
ਐਂਡ ਚ ਆਵੇ। ਹਾਂ।
ਹਾਂ, ਸਾਡੇ ਘਰ ਤੇ ਵਾਧੂ ਹਨਾ, ਹੁਣ ਇੱਥੇ ਨਹੀਂ ਤੇ।
ਫੜਨਾ ਹੀ ਉਹਨੇ।
ਹੈਗੇ ਆ, ਪਰ ਉਹ ਦੂਰ।
ਚੱਲ ਸੰਦੀਪ ਬੰਨ੍ਹ।
ਲੱਗੇ ਤੇ ਸਹੀ।
ਮੰਮੀ ਦੇ ਤੇ ਬੰਨ੍ਹ ਦੇ ਧਾਗਾ, ਮੰਮੀ ਦਾ ਤੈਨੂੰ ਦਿੱਤਾ ਈ।
ਹਾਂ।
ਆ ਲੈ ਨਿਸ਼ੀ।
ਸਾਰੇ ਬੰਨੋ, ਬਾਅਦ ਚ ਮੈਨੂੰ।
ਮੰਮੀ ਦਾ ਤੇ ਬੰਨ੍ਹ।
ਮੈਂ ਸਿੰਪਲ ਜਿਹਾ ਬੰਨ੍ਹੀ ਧਾਗਾ। ਬਾਬੇ ਨੂੰ ਬੰਨ੍ਹ।
ਮੈਂ ਬੰਨ੍ਹ ਕੇ ਆਈ ਪਹਿਲਾਂ।
ਬਾਬੇ ਨੂੰ ਬੰਨ੍ਹਤਾ, ਸ਼ਿਵਾਨੀ ਬੰਨ੍ਹਤਾ ਰੱਖੜੀ ਬਾਬੇ ਨੂੰ।
ਜਿਹੜਾ ਆਪਣੀ ਪਸੰਦ ਦਾ ਬੰਨ੍ਹਣਾ ਸੀ ਵੀ ਬੰਨ੍ਹ ਲਾ।
ਪੂੜੇ ਬਣਾ ਕੇ ਖਾ ਲਏ ਆ।
ਇੱਥੋਂ ਵੀ ਬੰਨ੍ਹ ਲਓ ਨਾ ਤੁਸੀਂ।
ਪੂੜੇ ਖਾ ਕੇ ਤੇ ਫੇਰ ਖੀਰ ਪੂੜੇ ਖਾ ਕੇ ਫੇਰ ਲੱਗੇ ਆਂ ਅਸੀਂ ਰੱਖੜੀ ਬੰਨ੍ਹਣ।
ਆ ਵੀਰੇ ਸੋਹਣਿਆ, ਬਣਾ ਲਾ ਰੱਖੜੀ।
ਪੂੜੇ।
ਕੋਈ ਨਹੀਂ ਤੂੰ।
ਮੇਰੀ ਰਾਖੀ ਕੀ ਡੋਰ ਕਭੀ
ਨਹੀਂ, ਉਹ ਵੀਡੀਓ ਪਾਉਣੀ ਆ ਤੇ ਵੇਖ ਲਵੀਂ ਚੰਗਾ।
ਹੂੰ।
ਪੂੜਿਆਂ ਦੀ ਵੀਡੀਓ ਪਾਉਣੀ ਆ। ਆਹੋ।
ਮੈਂ ਲਾਇਆ, ਸਟੋਰੀ ਪਾਈ
ਦੱਸ ਦਾਂਗੇ। ਉਹ ਪਤਲਾ ਪਤਲਾ ਬਣਾਉਣਾ ਉਹਦਾ ਲੇਪ ਜਿਹਾ ਜਿਹੜਾ ਪਤਲਾ ਪਤਲਾ, ਗੁੜ ਦੇ ਪਾਣੀ ਨਾਲ।
ਘੰਟਾ ਇੱਕ ਇਹਨੂੰ ਹੱਥ
ਡੈਡੀ ਨੂੰ ਬੰਨਤਾ ਧਾਗਾ?
ਬੰਨਤਾ, ਬੰਨਤਾ।
ਸੁਣਿਆ ਵੀਰਾ ਵੇ ਤੂੰ ਰੱਖੜੀ ਬਣਾ ਲੈ ਤੇ 500 ਰੁਪਈਆ
ਮੇਰੀ ਤਲੀ ਤੇ ਫੜਾ ਜਾ।
ਨੀ ਮੇਰੇ ਚੰਨ ਨਾਲ ਸੋਹਣਿਆ ਵੀਰਾ ਵੇ। ਉਹ ਕਰਦੀ ਨੀ ਕਾਲੀ ਜਿਹੀ, ਕੀ ਉਹਦਾ ਨਾਂ ਈ ਓ।
ਹਾਂ।
ਚਿੱਟਾ ਮਿੱਠਾ ਖਾ।
ਮੰਮੀ ਨੇ ਵੀ ਬੰਨ੍ਹ
ਕੇ ਨਾ।
ਚੱਲਣ ਦੇ।
ਬੰਨ੍ਹ ਮੰਮੀ ਕੋਡੀ।
ਮੰਮੀ ਦੇ ਅੱਖੀਂ ਠੀਕ।
ਆ ਕੀ ਮਾਰਨ ਦੇ ਜੋ ਗੋਂਦ ਖਾ ਖਾ ਕੇ?
ਉਹ ਆ ਕੀ ਦੇਖਤਾ ਮੇਰੇ ਜੀ ਖਾ।
ਡੈਡੀ ਨੇ ਆਪਣੀ ਖੱਡੀ ਨੂੰ ਬੰਨ੍ਹ ਲੈਣਾ।
ਓਹੋ, ਨੱਕ ਤੇ।
ਓਏ ਮੰਮੀ।
ਮੰਮੀ ਨੇ ਇੱਕ ਵਾਰ
ਜਲਦੀ ਕਰੋ ਯਾਰ, ਪੱਖਾ ਲਾਉਣਾ। ਪੱਖਾ ਲਾਉਣਾ।
ਚੱਲ ਮੈਂ ਤੇ ਬੰਨ੍ਹਾਂ, ਮੈਨੂੰ ਤੇ ਬੰਨ੍ਹ ਲੈਣ ਦੇ ਭਰਾ। ਆਹ ਸੀਨ ਤੇ ਮੈਂ ਜ਼ਰੂਰ ਪਾਉਣਾ ਈ ਵਿੱਚ।
ਮੈਨੂੰ ਕੀ ਪਤਾ, ਆਪੇ ਹੀ ਮੇਰੇ, ਮੈਂ ਮੂੰਹ
ਤੇ ਤੇਰਾ ਬਾਈ।
ਤੇਰੇ ਵੀ ਬੰਨੀ, ਮੈਨੂੰ ਵੱਡੀ ਇੱਕੋ ਨਾਲ ਲਾ ਲਾ ਕੇ ਦੇਈ ਜਾਣੀ, ਮੈਂ ਪੂਰਾ ਹੀ ਖਾ ਗਈ। ਚਲੋ ਬੰਨੋ, ਬੰਨੋ, ਬੰਨੋ। ਹੁਣ ਆ ਸ਼ਿਵਾਨੀ ਆਈ, ਠੀਕ ਹੈ।
ਦੌੜਦਾ ਬੜਾ ਇੱਕ ਤੇ ਤੇ।
ਸਿੱਪੀ ਨੇ ਬੰਨ੍ਹ ਲਈ ਹੈ?
ਹੋਰ।
ਹਾਂ, ਸਿੱਪੀ ਪਹਿਲਾਂ ਹੋ ਗਈ।
ਏਦਾਂ ਹੀ ਵਾਰੀ ਵਾਰੀ ਕਰਦੀਆਂ ਨਾ।
ਉਹ ਸਵੇਰ ਦੀ ਦਾਖਲ ਕਰਾਈ ਹੈ, ਇਸ ਕਰਕੇ ਉਹਨੂੰ ਛੇਤੀ ਨਹੀਂ। ਇਹਨੂੰ ਉਡੀਕ ਉਡੀਕ ਕੇ ਰਾਤ ਪਾਈ ਹੈ ਤੇ ਸ਼ਿਵਾਨੀ ਆਈ, ਇਹਨੂੰ ਬੰਨ੍ਹ ਕੇ ਲਾਂਭੇ ਹੋਈ। ਆਹ ਨੀ ਰਸਗੁੱਲਾ ਬੜੇ।
ਘੰਟਾ ਇੱਕ ਇਹਨੂੰ ਵੇਂਹਦੀ ਰਹਿ।
ਲੈ, ਕੰਮਣੀ ਆ ਗਈ ਖਾ ਖਾ ਕੇ।
ਨਹੀਂ ਨਾ, ਮੈਨੂੰ ਸਵਾਨੀ ਨਹੀਂ।
ਆਪੇ ਲਿਆਉਣ ਵਾਲਾ ਤੂੰ, ਆਪੇ ਨੀ ਖਾਣ ਡਿਆ।
ਆਪੇ ਹੀ ਅੱਕ ਗਿਆ ਤਾਂ ਆਪੇ ਹੀ।
ਲੈ ਡੈਡੀ।
ਹਾਏ ਰੱਬਾ।
ਜੀ ਆ ਗਿਆ ਘਰ ਜਾਂਦਾ।
ਵੱਡਾ ਵੀਰਾ ਅੱਜ ਡੈਡੀ ਨੂੰ ਵੀ ਰੱਖੜੀ ਬੰਨ੍ਹਤੀ ਅੱਲਾ। ਡੈਡੀ ਦੀ ਭੈਣ ਦੇ ਗਈ ਦੀ ਵੈਸੇ ਸੁਪਨੇ ਦੇ ਵਿੱਚ। ਡੈਡੀ ਭੈਣ ਦੀ ਮਾੜਾ ਜਿਹਾ ਲਾ ਲਾ।
ਮਾੜਾ ਜਿਹਾ, ਮਾੜਾ ਜਿਹਾ।
ਪੁੱਛਾਂ ਰੱਖੜੀ ਦੇ ਗਈ।
ਸੁੱਕਾ ਹੀ ਦੇਣ ਲੱਗੀ ਮੈਂ, ਸੁੱਕਾ ਮਾਰ।
ਆਹੋ, ਬੜਿਆ ਨਾਲ।
ਹਾਂ, ਆ ਨਿਸ਼ੀ ਦੇ ਖੋਲ ਦਈਏ, ਆ ਲੈ।
ਨਿਸ਼ੀ।
ਆਂਦੀ ਤੇਰੀ ਤੇ ਭੈਣ ਤੇ ਨਹੀਂ ਕਰਨਾ।
ਸੁਪਨੇ 'ਚ ਦੇ ਗਈ ਦੀ ਭੈਣ, ਪੁੱਛ ਪਈ ਨਹੀਂ ਕਰਦੀ ਹੁੰਦੀ, ਛੱਡਦੀ।
ਪੱਖਾ ਬੰਦ ਕੀਤਾ, ਜੋਤ ਬੁਝਦੀ ਉਹ ਤਾਂ ਪਸੀਨੇ ਨਾਲ ਬੁਰਾ ਹਾਲ ਹੋਣ ਡਿਆ ਈ ਹੁਣ।
ਮੰਮੀ ਦਾ ਤਿਲਕ ਵੇਖ।
ਕਿਤੇ ਵੇਖ।
ਮੰਮੀ ਦਾ ਵੇ ਨੱਕ ਤੇ ਆਉਂਦਾ। ਲੈ ਮੈਂ ਪੱਖਾ ਛੱਡਾਂ।
ਮੰਮੀ ਦਾ ਤਿਲਕ ਨੱਕ ਤੇ ਆ ਗਿਆ।
ਵਿੱਚ ਆ ਗਈ, ਉਧਰ ਰੱਖੋ।
ਉਹ ਡੈਡੀ ਵੱਲ ਵੇਖ, ਡੈਡੀ ਇਕੱਠੇ ਕਰਨ ਡਿਆ ਗੁਲਾਬ ਜਾਮੁਨ।
ਉੱਥੇ ਬੰਨੋ, ਉਹ ਇੱਕ ਨਾ ਪੁੱਤ ਸੁੱਟ, ਉਧਰ ਸੁੱਟ ਵਿੱਚ।
ਉਹ ਡੈਡੀ ਕੀ ਕਰਨ ਡਿਆ ਸੁਨਾਨੀ ਨਿਸ਼ੂ?
ਨਿਸ਼ੀ, ਇੱਥੇ ਇੱਥੇ ਸੁੱਟ ਪਿੰਨਾ ਇੱਧਰ।
ਸ਼ਾਨੀ, ਡੈਡੀ ਕੀ ਕਰਨ ਡਿਆ ਈ?
ਪਿੰਨਾ ਡਿਆ ਮੈਂ ਉਧਰ ਸੁੱਟਣ।
ਡੈਡੀ ਦਾ ਰਸਗੁੱਲੇ ਇਕੱਠੇ ਕਰਨ ਡਿਆ, ਇੱਕ ਡੱਬੇ ਚ ਪਾਉਂਦਾ।
ਮੈਂ ਨਹੀਂ ਸਿੱਪੀ ਸਿੱਪੀ, ਇੱਕ
ਇੱਕ ਡੱਬੇ ਚ, ਦੂਜੇ ਡੱਬੇ ਚ ਕਰੀ।
ਇੱਕ ਵੀ ਮੋਤੀ ਨਹੀਂ ਘਟਣਾ ਚਾਹੀਦਾ।
ਅਸਲ ਚ ਨਾ ਆਈ ਨਾ ਦੋ ਦੋ ਪੂੜੇ ਤੇ ਨਾਲ ਖਾ ਲਈ ਏ ਖੀਰ ਸਾਰਿਆਂ ਨੇ।
ਮੋਤੀ ਨਿਕਲ ਗਿਆ ਇੱਕ ਭੈਣੇ।
ਤੇ ਹੁਣ ਨਾ ਮਿੱਠਾ ਖਾਣ ਨੂੰ ਕਿਸੇ ਦਾ ਜੀ ਨਹੀਂ ਕਰਨ ਡਿਆ ਨਾ, ਤੇ ਮੂੰਹ ਚ ਨਹੀਂ ਪਾਉਣ ਡਿਆ।
ਨਿਸ਼ੀ, ਇੱਕ ਹੋਰ ਬੰਨ੍ਹਦੀ ਤੂੰ ਨਿਸ਼ੀ ਆਪਣੀ ਵਾਲੀ, ਉਹ ਸੋਨੂ ਦੀ ਹੈ ਨਾ, ਆਪਣੀ ਵਾਲੀ ਬੰਨ੍ਹਦੀ।
ਕਿਲ ਚੜ੍ਹ ਗਈ, ਹੁਣ ਜੀ ਨਹੀਂ ਕਰਦਾ ਕਿਸੇ ਦਾ ਵੀ। ਆਹ ਵੇ, ਆਹ ਕਿਹੜੀ ਪਾਉਣ ਡਈ ਏ? ਇੱਕ ਦੂਜੇ ਨੂੰ ਬੰਨ੍ਹਣ ਡਈਆਂ ਹੁਣ।
ਹੋਰ।
ਹਨਾ ਨਿਸ਼ੀ ਬੰਨ ਦੇ।
ਤੂੰ ਸਾਨੂੰ ਬੰਨ੍ਹ ਸਾਰੀਆਂ।
ਨਿਸ਼ੂ, ਤੂੰ ਕਿੱਥੇ ਚੱਲ ਗਈ ਸੋਨੂ? ਤਾਂ ਹੋ ਸੋਨੂ।
ਅਰਮਾਨ ਲਾ।
ਅਜੇ ਹੋਰ ਧਿਆਨ ਰੱਖੜੀ ਬੱਝਣ ਡਈ, ਇਹ ਕਿਹੜੀ ਬੱਝਣ ਡਈ?
ਉਹ ਸੋਨੂ ਦੀ ਬੰਨ੍ਹੀ ਸੀ ਤੇ ਉਹ
ਅੱਛਾ ਅੱਛਾ, ਜਿਹੜੀ ਕੁੱਛਾਂ ਨਿਕਲਣੀਆਂ ਉਹ ਵੀ ਰਹਿ ਗਈ ਸੀ ਨਾ।
ਆਪਣੀ ਬੰਨ੍ਹੀ। ਮੈਂ ਨਹੀਂ ਬੰਨ੍ਹੀ ਤੂੰ।
ਅਤੁਲ ਦਾ ਸਾਲੀ ਹੱਥ ਹੱਥ ਭਰ ਜਾਂਦਾ।
ਸੁਹਾਨੀ ਨੇ ਧਾਗੇ ਖਰਾਬ।
ਤੇ ਡੈਡੀ ਨੇ ਹੁਣੇ ਹੀ ਜਾ ਕੇ ਤੁਝ ਕੋ ਖੱਡੀ ਨੂੰ ਬੰਨ੍ਹ ਦੇ।
ਇੱਕ ਤਾਂ ਖੱਲੀ ਨੂੰ ਬੰਨ੍ਹਣੀ ਆ।
ਆਹ ਕਰੋ ਗੋਟਾ ਆਪਣੇ ਆ ਨਿਸ਼ੀ ਨੂੰ, ਸੋਨੂ ਨੂੰ ਵਿਖਾਓ।
ਡੈਡੀ ਨਹੀਂ ਸੋਚਦੇ ਪੈਸੇ ਕਰਕੇ।
ਇਹ ਪੁੱਠੇ ਕੰਮ ਕਰਦੇ ਸਾਰੇ।
ਉਹ ਕਿੰਨੇ ਸੋਹਣੇ।
ਅਤੁਲ, ਤੂੰ ਵੀ ਦੱਸ, ਅਤੁਲ, ਤੂੰ ਵੀ ਦੱਸ। ਹਾਂ।
ਬਹੁਤ ਸੋਹਣੀ ਆ।
ਸੋਨੂ ਨੂੰ ਵਿਖਾ ਤੇਰੇ ਵਾਲੀ ਦਾ, ਸੋਨੂ ਵਾਲੀ ਰੱਖੜੀ ਕਿਹੜੀ ਹੈ, ਵਿਖਾ।
ਸੁਹਾਨੀ ਉਹਦੇ ਗੁੱਟ ਤੇ ਬੰਨ੍ਹਦੀ ਬੰਨ੍ਹਦੀ ਆਪਣਾ ਗੁੱਟ
ਸੋਨੂ ਵਾਲੀ ਲੱਗੀ। ਸੋਨੂ ਵਾਲੀ ਉਹ ਵਾਲੀ।
ਵਿਚਕਾਰਲੀ।
ਹਾਂ, ਤੂੰ ਵਿਖਾ ਤੇ ਸੋਨੂ ਵਾਲੀ ਰੱਖੜੀ ਕਿਹੜੀ ਵੱਡੀ? ਉਹ ਸਭ ਤੋਂ ਉੱਪਰਲੀ ਰੱਖੜੀ। ਹਾਂ, ਚਾਰ ਰੱਖੜੀਆਂ ਬੱਝੀਆਂ ਨੇ ਵੇਖ ਲੈ।
ਨਿਸ਼ੀ, ਇੱਧਰ ਦਾ ਫੁੰਮਣ ਬਣਾਈਂ, ਇੱਧਰ ਦਾ।
ਹਾਂ।
ਹਾਏ, ਵੇਖ ਲੈ ਨੀ, ਇੱਧਰ ਦਾ ਫੁੰਮਣ ਬਣਾ ਦੇ।
ਅਗਲੀ ਵਾਰ ਤਾਂ ਵੱਜਣੀਆਂ ਨਹੀਂ, ਫਲ ਫਲ ਹੋਣੀ ਆ।
ਪ੍ਰਧਾਨ ਮੰਤਰੀ ਕਹਿਣਾ ਅਗਲੀ ਵਾਲੀ ਨਹੀਂ ਵੱਜਦੀ, ਅਗਲੀ ਵਾਲੀ ਫਾਲੋ ਫਾਲੋ ਹੀ ਹੋਣੀ ਆ। ਉਹ ਚ ਸੋਨੂ ਕਹਿ
ਹੁਣ ਖੋ ਕੇ ਕੋਈ ਆਉਣੀ ਨਾ, ਨਹੀਂ ਖੋ ਕੇ ਕੋਈ ਆਉਣੀ ਜਾਣੀ।
ਸਿਰ ਨਜ਼ਰ ਲੁਕਾ ਲੁਕਾ ਕੇ ਫਿਰ ਕਹਿਣਾ ਲੁਕਾ ਲੁਕਾ ਚੀਜ਼ਾਂ ਕੱਢੋ।
ਆ ਸੰਦੀਪ, ਚੱਕ ਕੇ ਨਾ
ਨਿਆਣਿਆਂ ਦੀ ਇੱਕੋ ਹੀ ਆਦਤ ਹੁੰਦੀ ਬਸ।
ਜਾ ਸੋਨੀ, ਏਦਾਂ ਕਰ ਸੁੱਪੀ ਉੱਤੇ ਰੱਖ।
ਖੋ ਮੋ ਕਰਨੀ ਆ ਇੱਕ ਵਾਰੀ।
ਸਿੱਧਾ ਸਿੱਧਾ ਮੈਂ ਉਹ ਕਰ ਲਵਾਂ ਨਾ।
ਜਿਹੜੀ ਪੈਨ ਤੇ ਨਹੀਂ ਨਾ ਕੋਈ ਪੈਨ ਹੈਗੀ।
ਚਲ ਆ ਸੁੱਪੀ, ਦੇ ਕੇ ਆਉਣਾ ਜਰਾ ਰਜਿਸਟਰ ਦੇ ਕੇ ਆਉਣਾ ਈ। ਚੱਲ ਚੱਲੀਏ। ਤੇ ਦੋ।
ਕੀ ਕਰਨਾ ਸੀ ਪੂਰਾ ਮਾੜੀ ਮਾੜੀ ਟੁੰਡੀ ਟੁੰਡੀ ਹੋਇਆ ਤੇ।
ਓਏ ਮੰਮੀ।